ਮਹਾਂਪੁਰਸ਼ਾਂ ਦਾ ਉਪਦੇਸ਼ ਹੁੰਦਾ, ਅੱਗੇ ਤੋਂ ਅੱਗੇ ਮਹਾਂਪੁਰਸ਼ਾਂ ਦਾ ਉਹਦੇ ਸੰਕਲਪ ਲੈ ਕੇ ਫਿਰ ਉਹਨੂੰ ਅੱਗੇ ਚੱਲਦੇ ਆ। ਲੇਕਿਨ ਉਹਨਾਂ ਤੋਂ ਬਾਅਦ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਏ। ਉਹਨਾਂ ਨੇ ਅਸਲੀ ਜਾਮਾ ਪਹਿਨਾਉਣ ਦੇ ਵਾਸਤੇ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ, ਕਿਉਂਕਿ ਮਹਾਂਪੁਰਸ਼ ਹੁੰਦੇ ਜਿਹੜੇ, ਪਿਆਰੀ ਸਾਧ ਸੰਗਤ ਜੀ, ਉਹ ਲੋਕਾਈ ਦੇ ਭਲੇ ਵਾਸਤੇ ਆਉਂਦੇ, ਉਹ ਆਪਣੇ ਵਾਸਤੇ ਨਹੀਂ ਆਉਂਦੇ, ਲੋਕਾਂ ਦੇ ਭਲੇ ਵਾਸਤੇ ਆਉਂਦੇ ਆ, ਜਿਹੜੇ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਆਉਂਦੇ, ਕਿਉਂਕਿ ਜਦ ਬੁਰਾਈਆਂ ਵੱਧ ਜਾਂਦੀਆਂ ਫਿਰ ਮਹਾਂਪੁਰਸ਼ ਜਨਮ ਲੈਂਦੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਹਨਾਂ ਦਾ ਸੰਕਲਪ ਪੂਰਾ ਕਰਨ ਵਾਸਤੇ, ਬਰਾਬਰਤਾ ਦਾ ਹੱਕ ਦਿਵਾਉਣ ਵਾਸਤੇ ਉਹਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਕੋਈ ਵੀ ਹੋਵੇ, ਪਿਆਰੀ ਸਾਧ ਸੰਗਤ, ਜਿਹੜਾ ਖਾਲਸਾ ਕਹਿੰਦੇ ਉਹ ਇੱਕ ਬਰਾਬਰ ਹੈ। ਖਾਲਸਾ ਮੇਰਾ ਰੂਪ ਹੈ ਖਾਸ। ਕਹਿੰਦੇ ਵੀ ਜਿਹੜਾ ਖਾਲਸਾ ਮੇਰਾ ਰੂਪ ਹੈ। ਇਸ ਕਰਕੇ ਜਿਹੜਾ ਖਾਲਸਾ ਬਣ ਗਿਆ, ਉਹਦੀ ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਕੋਈ ਊਚ ਨਹੀਂ, ਕੋਈ ਮਹਾਰਾਜ ਜੀ ਗਰੀਬ ਨਹੀਂ, ਸਾਰੇ ਇੱਕ ਬਰਾਬਰ ਹੈ।